ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਅੱਜ ਕਲੈਕਸ਼ਨਾਂ ਮਿਕਸ ਜੀਆਂ ਨੇ ਸਾਰੀਆਂ, ਮੈਂ ਕੁਝ ਬਹੁਤ ਹੀ ਜ਼ਿਆਦਾ ਘੱਟ ਰੇਟਾਂ ਵਿੱਚ ਲੈ ਕੇ ਆਈ ਹਾਂ। ਜਿਨ੍ਹਾਂ ਦੀ ਪੋਸੀਬਲ ਹੋਏਗੀ ਡਿਸਕ੍ਰਿਪਸ਼ਨ ਡਿਟੇਲ ਦੱਸਣਾ ਮੈਂ ਦੱਸ ਦਿਆਂਗੀ। ਅਗਰ ਕਿਸੇ ਦੀ ਰਹਿ ਜਾਏ ਤਾਂ number six two three nine two four five seven five ਜੋ ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਪੁੱਛ ਲੈਣਾ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ ਜੋਰਜੱਟ ਦੀਆਂ ਨੇ। ਸ਼ਰਟ ਤੇ ਬਾਟਮ ਦਾ ਫੈਬਰਿਕ ਤੁਹਾਨੂੰ ਜੋਰਜੱਟ ਦਾ ਮਿਲੇਗਾ। ਸ਼ਰਟ ਪ੍ਰਿੰਟਡ ਹੈ, ਬਾਟਮ ਪਲੇਨ ਆਏਗਾ। ਇਹ ਆਫਰਾਂ ਵਿੱਚ ਨੇ ਕਲੈਕਸ਼ਨਾਂ। ਇਹ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਸੱਤ ਸੌ ਦੇ ਵਿੱਚ ਤਿੰਨ ਸੂਟ ਮਿਲ ਜਾਣਗੇ। ਇਹ ਵਾਲੀਆਂ ਜਿਹੜੀਆਂ ਨੇ ਹਜ਼ਾਰ ਰੁਪਏ ਦੇ ਵਿੱਚ ਨੇ। ਇਹ ਪਾਰਟੀ ਵੇਅਰ ਕਲੈਕਸ਼ਨਾਂ ਨੇ। ਪਹਿਲਾਂ ਵਾਲੀ ਜਿਹੜੀ ਡਿਸਕ੍ਰਿਪਸ਼ਨ ਸੀ ਉਹ ਜੋਰਜੱਟ ਦੇ ਵਿੱਚ ਸੀ। ਇਹਦੇ ਵਿੱਚ ਦੁਪੱਟਾ ਤੁਹਾਨੂੰ ਪੂਰਾ ਹੈਵੀ ਮਿਲੇਗਾ। ਰੰਗ ਇਹਦੇ ਵਿੱਚ ਦਸ ਪੰਦਰਾਂ ਹਮੇਸ਼ਾ ਆਉਂਦੇ ਨੇ, ਇਸ ਵਾਰੀ ਵੀ ਇਹਦੇ 'ਚ ਕਾਫੀ ਰੰਗ ਆਏ ਨੇ ਅਤੇ ਇਹ ਬਿਲਕੁਲ ਹੀ ਜ਼ਿਆਦਾ ਅਫੋਰਡੇਬਲ ਰੇਟਾਂ ਦੇ ਵਿੱਚ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਪਿਆਰਾ ਪਾਰਟੀ ਵੇਅਰ ਅਤੇ ਹਰ ਤਰ੍ਹਾਂ ਦੇ ਰੰਗਾਂ ਵਿੱਚ ਤੁਹਾਨੂੰ ਸੂਟ ਮਿਲ ਜੇਗਾ। ਜਿਹੜੇ ਕਿ ਰੰਗ ਨੇ ਇਹਦੇ ਵਿੱਚ ਉਹ ਸਾਰਿਆਂ ਨੂੰ ਸਾਹਮਣੇ ਰੱਖ ਕੇ, ਸਾਰਿਆਂ ਦੀ ਚੋਇਸ ਨੂੰ ਸਾਹਮਣੇ ਰੱਖ ਕੇ ਇਹਦੇ ਵਿੱਚ ਐਡ ਕੀਤੇ ਗਏ ਨੇ। ਰਿਓਨ ਕਾਟਨ ਦੀ ਸ਼ਰਟ ਅਤੇ ਕਾਟਨ ਦੇ ਬਾਟਮ ਦੇ ਨਾਲ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ। ਬਹੁਤ ਪਿਆਰੇ ਰੰਗ ਆਏ ਨੇ ਇਹਨਾਂ ਵਿੱਚ ਵੀ। ਇਹਦੇ ਵਿੱਚ ਤੁਹਾਨੂੰ ਜਿਹੜੀ ਸ਼ਰਟ ਹੈ ਰਿਓਨ ਕਾਟਨ ਦੀ ਮਿਲੇਗੀ, ਬਾਟਮ ਜਿਹੜਾ ਤੁਹਾਨੂੰ ਪਿਓਰ ਕਾਟਨ ਦਾ ਮਿਲ ਜੇਗਾ। ਦੁਪੱਟਾ ਨਹੀਂ ਹੈ ਇਹਨਾਂ ਨਾਲ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ, ਤਿੰਨ ਸੂਟਾਂ ਵਾਲੀ ਆਫਰ ਹੈ ਇਹਨਾਂ 'ਤੇ ਵੀ। ਇਹ ਤੁਹਾਨੂੰ ਇੱਕ ਹਜ਼ਾਰ ਪੰਜਾਹ ਰੁਪਿਆਂ ਦੇ ਵਿੱਚ ਤਿੰਨ ਸੂਟ ਮਿਲ ਜਾਣਗੇ। ਇਹਦੇ ਵਿੱਚ ਇਹ ਹੈ ਕਿ ਤਿੰਨ ਸੂਟ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ ਜਿਹੜੇ ਚੋਇਸ ਚੂਜ਼ ਕਰ ਸਕਦੇ ਹੋ। ਇਹ ਜੋਰਜੱਟ ਵਾਲੀਆਂ ਕਲੈਕਸ਼ਨਾਂ ਵਿੱਚ ਆ ਗਈਆਂ ਨੇ। ਇਹਨਾਂ ਦੇ ਉੱਪਰ ਕੋਡ ਹੈ, ਇਹ ਜੋਰਜੱਟ ਦੀਆਂ ਨੇ। ਜਿਨ੍ਹਾਂ ਉੱਪਰ ਕੋਡ ਨਹੀਂ ਹੈ ਉਹ ਜਿਹੜੀਆਂ ਨੇ ਉਹ ਕਾਟਨ ਦੀਆਂ ਨੇ, ਰਿਓਨ ਕਾਟਨ ਦੀ ਬੋਟ ਸ਼ਰਟ ਅਤੇ ਕਾਟਨ ਦਾ ਬਾਟਮ। ਇਹ ਜਿਹੜੀਆਂ ਨੇ ਪ੍ਰਿੰਟਡ ਦੁਪੱਟੇ ਨਾਲ ਟਾਈ ਡਾਈ ਵਾਲਾ ਥ੍ਰੀ ਟੋਨ ਵਾਲਾ ਦੁਪੱਟਾ ਹੈ। ਚਾਰ ਰੰਗ ਨੇ ਇਹਦੇ ਵਿੱਚ, ਬਹੁਤ ਪਿਆਰੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਬਾਕੀ ਇਹਨਾਂ ਸੂਟਾਂ ਦੇ ਵਿੱਚ ਰੰਗ ਥੋੜ੍ਹੇ ਥੋੜ੍ਹੇ ਹੋਰ ਹੈਗੇ ਨੇ, ਉਹ ਇੱਥੇ ਸਕਿੱਪ ਹੋ ਗਏ ਨੇ। ਉਹ ਤੁਸੀਂ ਵੇਖਣੇ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਨੰਬਰ ਜਿਹੜਾ ਕਿ six two three nine two four five seven five zero ਉਹ ਮੈਂ ਇੱਥੇ ਐਡ ਕੀਤਾ ਹੋਇਆ। ਉਸ ਨੰਬਰ 'ਤੇ ਜਾ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਕਲੈਕਸ਼ਨਾਂ ਜਿਹੜੀਆਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਐਡ ਕੀਤੀਆਂ ਨੇ ਸਾਰੀਆਂ ਅਵੇਲੇਬਲ ਨੇ। ਇਹ ਵਾਲੇ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਸਾਰੇ। ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਤੇ ਚਿਕਨਕਾਰੀ ਵਰਕ ਵਾਲਾ ਫੁੱਲ ਹੈਵੀ ਐਮਬ੍ਰੋਇਡਰੀ ਦੇ ਨਾਲ ਦੁਪੱਟਾ ਆਏਗਾ। ਇੱਕ ਹਜ਼ਾਰ ਪੱਚੀ ਰੁਪਏ ਦਾ ਰੇਟ ਹੈ। ਇਹ ਜਿਹੜੇ ਨੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਆਉਣਗੇ। ਇਹਨਾਂ ਵਿੱਚ ਦੁਪੱਟਾ ਤੁਹਾਨੂੰ ਟਾਈ ਡਾਈ ਵਾਲਾ ਡਬਲ ਟੋਨ ਦਾ ਮਿਲੇਗਾ। ਸ਼ਰਟ 'ਤੇ ਵਰਕ ਹੈ, ਵਾਈਟ ਕਲਰ ਦੀ ਨਾਲ ਵਰਕ ਮਿਲੇਗਾ। ਔਰਗੈਂਜ਼ਾ ਦੀ ਜਿਹੜੀ ਲੈਸ ਹੁੰਦੀ ਉਹ ਲੱਗੀ ਹੈ। ਬਾਕੀ ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ। ਬਾਈ ਕਰਨਾ ਕੋਈ ਵੀ ਸੂਟ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। Number six two three nine two four five seven five zero add ਕੀਤਾ ਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.